ਨਸ਼ਾ ਵਿਰੋਧੀ ਮਹਿੰਮ ਦੇ ਵਿੱਚ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗਸ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰੱਗ ਮਨੀ ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਹਨਾਂ ਦਾ ਬਰਾਮਦ ਹੋਈ ਹੈ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਕਰ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਤੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੋ ਸਿਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਥੋਂ ਇਹ ਹੀਰੋਇਨ ਦੇ ਕਾਰਵਾਰ ਪੈਗੇ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹਦੇ ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉਥੋਂ ਰਿਕਵਰੀ ਹੋਈ ਬਾਰਡਰ ਤੋਂ ਕਿ ਤਾਂ ਜੰਬੀ ਹੋਈ ਸੀ 1 ਕਿਲੋ ਹੀਰੋਇਨ ਤੇ ਜਿਹਦੇ ਚ ਅਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਨੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮ ਡੈਕਟ ਦਾ ਮੁਕੱਦਮਾ ਜੱਜ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਬੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਹੈ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਈਲੀਆ ਸੁਖ ਇਹ ਛੱਪੜ ਵਾਲੀ ਗਲੀ ਤੇਜਾ ਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਈਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਇਹ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession ਜੁਲਰ ਹੈ ਸੁਨਾਰੇ ਦਾ ਕੰਮ ਕਰਦਾ ਪਰ ਜਦੋਂ ਦਾ ਪਛੋਕੜ ਦੇਖਿਆ ਇਹਦੇ ਘਲਾ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮਡ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 2.5 ਗ੍ਰਾਮ ਜਿਹੜੀ ਇਹਦੇ ਤੋਂ ਬਰਾਮਗੀ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਜਿਹੜੇ 2.5 ਆਪਾਂ ਕਹਿ ਰਹੇ ਹੁਏ ਇਸ ਪੰਕਜ ਵਰਮਾ ਤੋਂ ਹੋਈ ਹੈ ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਰੇ ਫਟੇਗੜ ਚੂੜੀਆਂ ਦਾ ਰਹਿਣ ਵਾਲਾ ਪੰਕਜ ਵਰਮਾ ਐਲੀਅਸ ਬਬਲੂ ਵਾਰਡ ਨੰਬਰ 10 ਕਮੇਰਾ ਵਾਲਾ ਫਤਿਹਗੜ ਟੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੀ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਟੀਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਕੇਰੀਏ ਦੇ ਵਿੱਚੋਂ ਅਰੈਸਟ ਹੋਏ ਆ ਇਹ ਜਿਹੜੀ ਮੋਡਲੀ ਕੁਛ ਕਿਛ ਤੋਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ੍ਹ ਟੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਤਾਲਮਿਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ ਤਰਨਤਾਰ ਨੇਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਬਟ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚ ਫੜੇ ਗਏ ਆ ਕੁਝ ਜਿਹੜੇ ਹੋਰ ਫਿਕਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈਗੀ ਉਹਨਾਂ ਦੇ ਖਿਲਾਫ ਕਰ ਰਏ ਕਰ ਔਰ ਜੇ ਤੁਸੀਂ ਦੇਖੋ ਵੀ ਕਰਨਵੀਰ ਵੀ ਉਥੇ ਨੇੜੇ ਦਾ ਹੀ ਹੈਗਾ ਕਿਰਤਪਾਲ ਇਹ ਸਾਰੇ ਉਸ ਫਤਿਹਗੜ ਚੂੜੀਆਂ ਦਰੰਗਲਾ ਬੈਲਟ ਦੇ ਵਿੱਚ ਰਹਿਣ ਵਾਲੇ ਤੇ ਆਪਸ ਵਿੱਚ ਤਾਲਮੇਲ ਹੋਏ ਮੇਨ ਜਿਹੜੀ ਗੱਲ ਜੁੜੀ ਹੈ ਉਹ ਇੰਟਰਸਟਿੰਗ ਇਹਦੇ ਦੋ ਹੀ ਹੈ ਇੱਕ ਤਾਂ ਪੰਕਜ ਵਰਮਾ ਬਬਲੂ ਵਾਲੀ ਕਿ ਜੁਵਲਰ ਇਹ ਕੰਮ ਕਰ ਰਿਹਾ ਹੈ ਔਰ ਦੂਜੇ ਪਾਸੇ ਹੈਗਾ ਫਰਾਂਸ ਦੇ ਵਿੱਚ ਫਰਾਂਸ ਦਾ ਨੈਟਵਰਕ ਕਾਫੀ دیر ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਉਹ ਵੀ ਬਾਹਰ ਬੈਠੇ ਲੋਕ ਜਿਹੜੇ ਆ ਲਖਸਾਨੀ ਇਸ ਮੰਗਣਾ ਨਾਲ ਸੰਪਰਕ ਕਰਾ ਕੇ ਤੇ ਇੱਕ ਧੰਦੇ ਦੇ ਵਿੱਚ ਸ਼ਾਮਲ ਉਹ ਦੱਸ ਰਹੇ ਜੀ ਉਹ ਮੈਂ ਤਾਂ ਨਹੀਂ ਤੁਹਾਡਾ ਰਿਵੀਲ ਕਰ ਰਿਹਾ ਕਿਉਂਕਿ ਬੰਦੇ ਫਿਰ ਅਲਰਟ ਹੋ ਜਾਂਦੇ ਆ ਫਿਰ ਡਰੋਨਾਂ ਹੀ ਆਏ ਡਰੋਨਾਂ ਜੀ ਕਰਨ ਵੀਰ ਬਾਰੇ ਦੱਸਿਆ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਆਇਆ ਸੀ ਕਿਦੋਂ ਕੀ ਹੋਇਆ ਇਹਨੂੰ ਹੋ ਗਿਆ ਮੇਰੇ ਕੱਲ ਤਕਰੀਬਨ ਹਾਂਜੀ ਨਵੰਬਰ ਚ ਸੋ ਥੋੜੀ ਦੇਰ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਨੇ ਇਹ ਕੰਮ ਕਰਦਾ ਕਿਉਂਕਿ ਉੱਥੇ ਬਾਹਰ ਬੈਠੇ ਰੋਕਣਾ ਸੰਪਰਕ ਬਣਾ ਲੈਂਦੇ ਨੇ ਉਹੀ WhatsApp ਤੇ ਦੂਜੇ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਥਰੂ ਇਹ ਇਨ ਟੱਚ ਹੁੰਦੇ ਆ ਨਹੀਂ ਦੇਖੋ ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕ੍ਰੈਡਿਟ ਦੇ ਰਿਹਾ ਤੇ ਬੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਦੋਂ ਇਨੀਸ਼ੀਏਟ ਕੀਤਾ ਉਹਦੇ ਬੈਕਵਰਡ ਲਿੰਕੇਜ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਆ ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ ਜਿੱਤੋਂ ਗ੍ਰੇਨੇਡ ਵੀ ਮਿਲਿਆ ਸੀ ਉਹ ਵੀ ਨੈਟਵਰਕ ਜਿਹੜਾ ਉਸ ਏਰੀਏ ਚ ਡੇਰਾ ਬਾਬਾ ਨਾਨਕ ਰਮ ਤੇ ਰਮਦਾਸ ਦਾ ਫਤਿਹਗੜ ਚੂੜੀਆਂ ਵਾਲਾ ਜਿਹੜੀ ਬੈਲਟੀ ਉਸ ਚ ਫਿਕਰ ਆਊਟ ਹੋਈ ਸੀ ਅਮਰੀਕਾ ਤੋਂ ਉਹ ਰਿਪੋਰਟ ਦਿੱਤਾ ਗਿਆ ਇਹ ਯਾ ਕੋਸ਼ਿਸ਼ ਕਰ ਰਿਆ ਸੀ ਜੇ ਅਮਰੀਕਾ ਨਹੀਂ ਗਿਆ ਪਹੁੰਚਿਆ ਨਹੀਂ ਰਸਤੇ ਚ ਫੜਿਆ ਫੜਿਆ ਗਿਆ ਕੋਸ਼ਿਸ਼ ਕਰ ਹੈ ਨੀ ਉਹ ਜਿਹੇ ਹੁੰਦੇ ਜੇ ਬੰਦੇ ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਤੋਂ ਅਮਰੀਕਾ ਤਾਂ ਪਹੁੰਚੇ ਨਹੀਂ ਕੋਸ਼ਿਸ਼ ਸੀਗਾ ਹਾਂ ਦੇਖੋ ਉਹ ਤਾਂ ਸਾਰਾ ਹੀ ਕਰ ਹੀ ਰਹੇ ਜੀ ਕਿਉਂਕਿ ਐਸਆਈਟੀ ਬਣੀ ਹੋਈ ਹੈ ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਜੇ ਐਫਆਈਆਰ ਦਰਜ ਹੋ ਚੁੱਕੀਆਂ ਟ੍ਰੈਵਲ ਏਜੰਟਸ ਦੇ ਇਹ ਸਾਰੀਆਂ ਉਹ ਕਾਰਵਾਈਆਂ ਕਰ ਹੀ ਰਹੇ ਦੇਖੋ ਇਹ ਚੀਜ਼ਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ ਇਹ ਆਪਾਂ ਨੂੰ ਆ ਤੁਸੀਂ ਦੇਖੋ ਨਾ ਨਵੰਬਰ ਚ ਆ ਕੇ ਹੀ ਕਿੰਨੀ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਜੀ ਸਰ ਹੋਣਾ ਨਹੀਂ ਕਰ ਵੈਪਨ ਪੜਿਆ ਉਹਦੇ ਨਾਲ ਕੀ ਕਰਦੇ ਵੈਪਨ ਤਾਂ ਇਹ ਰੱਖਿਆ ਜੀ ਬਲੌਕ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਆ ਤੇ ਬਾਹਰ ਆਪਣੇ ਹੋ ਜਾਂਦੇ ਤੇ ਨੇਚਰਲੀ ਉਹਨੂੰ ਹੋਰੇ ਵੈਪਨਸ ਅਸੀਂ ਉਹਤੇ ਵੀ ਕੰਮ ਕਰ ਰਹੇ ਆਂ ਵੈਪਨ ਵਾਲੇ ਨੈਟਵਰਕ ਤੇ ਵੀ ਹਾਂਜੀ ਬਿਲਕੁਲ ਯੰਗਸਟਰ ਨੇ ਬੜੀ ਮੈਂ ਤਾਂ ਤੁਹਾਨੂੰ ਕੱਲ ਵੀ ਦੇਖੋ ਇਹ ਉਸਨੂੰ ਵੀ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਕਿਰਤ ਕਰਨ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ ਇਹ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਗਲਦਲ ਤੋਂ ਬਚੀਏ ਕਿਉਂਕਿ ਇੱਥੇ ਇੱਕ ਵਾਰ ਬੱਚਾ ਫਸ ਜਾਂਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ ਪਰ ਉਹ ਹੀ ਹੈ ਲਾਸਟ ਫਾਰ ਇਜ਼ੀ ਮਨੀ ਤੇ ਉਹ ਉਹਦੇ ਕਰਕੇ ਮਤਲਬ ਇਹ ਸਾਈਡ ਹੈ ਬੜੀ ਦੁਖਦਾਈ ਗੱਲ ਹੈ